ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਜਣੇ ਕਿਵੇਂ ਹੋ? ਠੀਕ ਠਾਕ ਹੋ? ਆਪਾਂ ਵੀ ਵਧੀਆ ਜੀ, ਕਿਰਪਾ ਵਾਹਿਗੁਰੂ ਦੀ। ਲਓ ਜੀ, ਅੱਜ ਦੀ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ, ਜਿਹੜਾ ਭੈਣਾਂ ਨੇ ਡਿਮਾਂਡ ਕੀਤੀ ਸੀਗੀ ਆਪਾਂ ਨੂੰ ਦੁਪੱਟੇ ਵਾਲੀ ਸ਼ਾਪ ਦਾ ਐਡਰੈਸ ਵਗੈਰਾ ਹਨਾ, ਤੇ ਪੂਰੀ ਆਪਾਂ ਵੀਡੀਓ ਬਣਾਈ ਆ ਉਹਦੇ ਉੱਤੇ। ਤੇ ਦੁਪੱਟੇ ਵਾਲੀ ਦੁਕਾਨ ਦਾ ਐਡਰੈਸ ਵਗੈਰਾ, ਸਾਰੇ ਦੁਪੱਟੇ ਵੀ ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਏ ਨੇਗੇ ਵਿਦ ਰੇਟ। ਬਾਕੀ ਸਾਰੀ ਗੱਲਬਾਤ ਪੂਰੀ ਦੱਸੀ ਆਪਾਂ ਵੀਡੀਓ ਦੇ ਵਿੱਚ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ, ਸਕਿਪ ਨਾ ਕਰਿਓ ਹਨਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੋਗੇ ਜੀ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਐਦਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ, ਨਵੀਂ ਤੋਂ ਨਵੀਂ ਇਨਫੋਰਮੇਸ਼ਨ ਆਪਣੇ ਚੈਨਲ ਤੇ ਆਉਂਦੀ ਰਹਿੰਦੀ ਹੈਗੀ, ਕੱਪੜੇ ਬਾਰੇ ਕੀ ਮਾਰਕੀਟ ਵਿੱਚ ਚੱਲ ਰਿਹਾ, ਕੀ ਪ੍ਰਾਈਸ ਨੇ, ਸਭ ਕਾਸੇ ਬਾਰੇ। ਤੇ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਜਾਵੇ। ਤੇ ਅੱਜ ਵਾਲੀ ਵੀਡੀਓ ਜੀ ਕਰੋ ਇੰਜੋਏ, ਸਪੈਸ਼ਲ ਭੈਣਾਂ ਵਾਸਤੇ ਬਣਾਈ ਆ। ਬਹੁਤ ਮੈਨੂੰ ਮੈਸੇਜ ਆ ਰਹੇ ਸੀ, ਮੈਂ ਮੈਨੂੰ ਕਾਲ ਵੀ ਆਈਆਂ ਸੀ ਵੀ ਸਾਨੂੰ ਐਡਰੈਸ ਚਾਹੀਦਾ ਉਹ ਸ਼ਾਪ ਦਾ। ਉਸ ਦਿਨ ਮੈਂ ਪਹਿਲਾਂ ਵੀਡੀਓ ਅਪਲੋਡ ਕਰੀ ਸੀ, ਮੈਂ ਐਡਰੈਸ ਵਗੈਰਾ ਨਹੀਂ ਸੀ ਉਹਨਾਂ ਦਾ ਹਨਾ ਲਿਆ ਹੋਇਆ ਸੀ, ਮੈਂ ਵੀਡੀਓ ਬਣਾਈ ਸੀ। ਤੇ ਕਿਉਂਕਿ ਮੈਨੂੰ ਲੱਗਿਆ ਸੀ ਵੀ ਸ਼ਾਇਦ ਨਹੀਂ ਇਹ ਵੀਡੀਓ ਪਸੰਦ ਆਊਗੀ, ਪਰ ਦੁਪੱਟੇ ਵੀ ਓਨੇ ਜ਼ਰੂਰੀ ਹੈ ਜਿੰਨੇ ਆਪਾਂ ਹਨਾ ਸੂਟ ਹੁੰਦੇ ਨੇ, ਕਿਉਂਕਿ ਦੁਪੱਟਿਆਂ ਦੁਪੱਟੇ ਵੀ ਬਹੁਤ ਮਹਿੰਗੇ ਆਉਂਦੇ ਨੇਗੇ ਹੁਣ ਜੇ ਆਪਾਂ ਆਮ ਦੁਕਾਨਾਂ ਤੋਂ ਲੈਂਦੇ ਹਾਂ। ਪਰ ਜਿਹੜੀ ਦੁਕਾਨ ਦੀ ਵੀਡੀਓ ਮੈਂ ਤੁਹਾਨੂੰ ਅਪਲੋਡ ਕਰਦੀ ਹੈਗੀ ਆ, ਤੁਸੀਂ ਦੇਖੋਗੇ ਅੱਗੇ, ਇੱਥੇ ਦੁਪੱਟਿਆਂ ਦਾ ਰੇਟ ਬਾਈ ਡੇਢ ਸੌ ਹੱਦ ਤਿੰਨ ਸੌ ਤੱਕ ਹੈਗਾ। ਤੇ ਤੁਸੀਂ ਦੇਖਦੇ ਜਾਇਓ, ਅਸੀਂ ਖੁਦ ਉਸ ਦੁਕਾਨ ਤੋਂ ਦੁਪੱਟੇ ਜਿਹੜੇ ਬਾਏ ਕਰਦੇ ਹਾਂ, ਬਹੁਤ ਵਧੀਆ ਵੈਰਾਈਟੀ ਹੁੰਦੀ ਹੈ ਬਾਈ। ਦੁਪੱਟੇ ਸੇਮ ਹੀ ਹੁੰਦੇ ਨੇ ਸਾਰੇ ਜੋ ਆਪਾਂ ਆਮ ਦੁਕਾਨਾਂ ਤੋਂ ਲੈਂਦੇ ਆਂਗੇ, ਚਾਰ ਸੌ, ਪੰਜ ਸੌ, ਸੱਤ ਸੌ, ਹਜ਼ਾਰ ਤੱਕ ਦੁਪੱਟੇ ਉਹੀ ਹੁੰਦੇ ਨੇਗੇ, ਤੇ ਇਹਨਾਂ ਦੇ ਰੇਟ ਦਾ ਬਹੁਤ ਜ਼ਿਆਦਾ ਫਰਕ ਆ। ਤੇ ਪਲੀਜ਼ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸ ਦਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ ਜੀ। ਤੇ ਅੱਗੇ ਤੋਂ ਅੱਗੇ ਨਵੀਂ ਤੋਂ ਨਵੀਆਂ ਵੀਡੀਓ ਕੱਪੜੇ ਰਿਲੇਟਡ ਆਪਣੇ ਚੈਨਲ ਤੇ ਆਉਂਦੀਆਂ ਰਹਿਣਗੀਆਂ, ਤੇ ਤੁਸੀਂ ਬਣੇ ਰਹੋ, ਠੀਕ ਹੈ ਜੀ।
ਮੈਂ ਇੱਥੇ ਰੁਕ ਜਾ।
ਆਜੋ ਆਜੋ, ਉੱਪਰ ਹੀ ਲਾ ਦੋ, ਥੱਲੇ ਤਾਂ ਮਿੱਟੀ ਜਾਣੀ।
ਥੱਲੇ ਤਾਂ ਨਹੀਂ ਲਾਉਂਦਾ।
ਦੇ ਦੋ ਮੈਨੂੰ ਫੋਨ ਦੇ।
ਫੜ ਲੈ ਤੂੰ ਆਊਗਾ।
ਟੇਬਲ ਦੇ ਉਠਾ ਕੇ।
बहुत बढ़िया चीज़ है।
ਬੈਂਬਰ ਕਾ?
हाँ जी हाँ, बहुत प्यारी चीज़ है। ये पुट्ठा है, अंदर से सीधा है।
ਅੱਛਾ, ਇਹ ਪੁੱਠਾ ਦਾ ਅੰਦਰ ਸਿੱਧਾ।
मैं दिखाता हूँ।
ਹਾਂ ਹਾਂ, ਦੁਪੱਟਾ ਸੋ
सीधा बहुत प्यारी चीज़ है।
ਕਲਰ ਕੋਈ ਵੀ ਹੋ ਜਾਊਗਾ।
हाँ जी हाँ, डाई वाले चीज़ें मिल जाएगी आपको बम्बर पे ही। ये सीधा है पुट्ठा है।
ਇਹ ਜਾਰਜਟ ਆ।
हाँ, ये बम्बर जॉर्जेट।
ਹੂੰ
ये चीज़ें मिल जाएंगी आपको शीमर के ऊपर, बहुत बढ़िया चीज़ है।
ਇਹ ਸ਼ਾਈਨ ਵਾਲੀ ਆ।
ये बम्बर के ऊपर उसके ऑर्गेंजा के ऊपर है।
साढ़े तीन सौ मीटर के, ये भी सिंगल कलर।
एक चीज़ मिलेगी जी मसलिन के ऊपर, मसलिन का दुपट्टा है, बहुत सोहना दुपट्टा है।
ये देखो, ये सितारे वाला, सितारे वाला दुपट्टा, शर्ट बनाओ चाहे दुपट्टा बनाओ।
एक ये टेबी का दुपट्टा है।
ਟੈਬੀ,
हाँ जी, बहुत बढ़िया दुपट्टा है।
ਅੱਛਾ, ਬਾਰਡਰ ਵਾਲਾ ਹੈ।
ये दिखा दो चनून का
ਇਹ ਟੈਬੀ ਹੈ ਕਿ ਦੂਜਾ ਗਾ ਉਹ ਔਰਗੈਂਜ਼ਾ?
ये टेबी होएगी जी, टेबी टेबी नहीं, और एक ही चनून का मिलेगा,
ਮੈਨੂੰ ਔਰਗੈਂਜ਼ਾ ਲੱਗਦਾ।
तो थोड़ा, तो अगर टाइम हो तो नीचे खड़े देखना, उसमें सारे वैरायटी।
ਹੂੰ
चनून का दुपट्टा है।
या फिर आप आ जाओ, कोई एक आ जाओ चाहे दो आ जाओ। देखिए ये सारे दुपट्टे हैं ना, ये काटने।
ਇਹ ਚਨੂਨ ਪਿਓਰ ਕਿ ਕਿਹੜੇ?
हाँ जी, प्योर चनून का।
ਅੱਛਾ, ਪਿਓਰ ਚਨੂਨ ਆ। ਲਓ ਜੀ, ਪਹੁੰਚ ਗਏ ਆਪਾਂ ਦੁਪੱਟਿਆਂ ਵਾਲੀ ਦੁਕਾਨ ਤੇ।
ਕਾਰਡ ਤੱਕ ਬਹੁਤ ਆ ਸਾਨੂੰ।
ਤੇ ਦੁਪੱਟਿਆਂ ਵਾਲੀ ਦੁਕਾਨ ਦੇ ਵਿੱਚ ਸਾਰਿਆਂ ਨੂੰ ਪਹਿਲਾਂ ਮੈਂ ਬਾਈ ਹੁਣੀਆਂ ਦਾ ਤੁਹਾਨੂੰ ਕਾਰਡ ਹੀ ਦੱਸ ਦਿੰਨੀ ਆ। ਇਹ ਹੈਗਾ ਇਹਨਾਂ ਦਾ ਕਾਰਡ ਦੇ ਨਾਂ ਤੇ, ਇਸ ਨਾਮ ਤੇ ਦੁਕਾਨ ਦਾ ਨਾਮ ਆ ਨਾ।
हाँ जी हाँ, इस नाम से ही है।
ਆਹ ਕਾਰਡ ਚੈੱਕ ਕਰ ਲਓ ਤੁਸੀਂ, ਤੇ ਇਹਨਾਂ ਦਾ ਆਹ ਨੰਬਰ ਆ ਕੰਟੈਕਟ। ਇਹ ਸਾਰੇ ਨੰਬਰ ਇਹਨਾਂ ਕੋਲੇ ਅਵੇਲੇਬਲ ਨੇ, ਤੁਸੀਂ ਕਿਸੇ ਤੇ ਵੀ ਕਾਲ ਕਰ ਸਕਦੇ ਹੋ। ਲਓ ਜੀ, ਹੁਣ ਆਪਾਂ ਚੁੰਨੀ ਵਾਲੀ ਸਪੈਸ਼ਲ ਦੁਪੱਟੇ ਵਾਲੀ ਜਿਹੜੀ ਵੀਡੀਓ ਦਾ ਐਡਰੈਸ ਮੰਗਿਆ ਸੀ ਭੈਣਾਂ ਨੇ, ਆਪਾਂ ਉਹ ਦੁਕਾਨ ਤੇ ਪਹੁੰਚ ਗਏ। ਮਾਈਕ
ਬਸ ਲੋੜ ਹੀ ਨਹੀਂ ਕੋਈ।
ਹੈਲੋ ਜੀ, ਪਹੁੰਚ ਗਏ ਜੀ ਆਪਾਂ ਦੁਪੱਟੇ ਵਾਲੀ ਦੁਕਾਨ ਤੇ। ਹੋਲਸੇਲ ਰੇਟਾਂ ਦੀ ਜਿਹੜੀ ਦੁਪੱਟੇ ਵਾਲੀ ਦੁਕਾਨ ਆ। ਸਾਰਿਆਂ ਨੂੰ ਪਹਿਲਾਂ ਤਾਂ ਤੁਸੀਂ ਦੁਪੱਟੇ ਦੇਖ ਲਓ ਇਹਨਾਂ ਦੇ, ਤੇ ਆਹ ਸਾਰੇ ਥਾਨ ਨੇਗੇ। ਹਰੇਕ ਵੈਰਾਈਟੀ ਦਾ ਬਾਈ ਦੁਪੱਟਾ ਮਿਲੂਗਾ ਇੱਥੋਂ। ਤੁਸੀਂ ਕਿਸੇ ਵੀ ਤਰ੍ਹਾਂ ਦੀ ਵੈਰਾਈਟੀ ਚਾਹੀਦੀ ਆ ਤੁਹਾਨੂੰ ਤੇ ਮਿਲੂਗਾ ਤੁਹਾਨੂੰ ਥੋਕ ਰੇਟ ਤੇ, ਹਨਾ ਬਾਈ? ਥੋਕ ਰੇਟ ਤੇ, ਠੀਕ ਆ ਜੀ, ਥੋਕ ਰੇਟ ਤੇ ਮਿਲੂਗਾ।
हाँ जी हाँ, तो रेट तो मिलेगा।
ਤੁਸੀਂ ਵੀਰੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹੜਾ ਕਾਰਡ ਆ ਇਹਨਾਂ ਦਾ ਮੈਂ ਮੈਂਸ਼ਨ ਕਰ ਦੂੰ ਬਾਈ, ਕਾਰਡ ਦੇ ਉੱਤੇ ਨੰਬਰ ਨੇ, ਕਾਰਡ ਦੇ ਉੱਤੇ ਐਡਰੈਸ ਆ। ਸਾਰਿਆਂ ਨੂੰ ਪਹਿਲਾਂ ਮੈਨੂੰ ਐਂ ਦੱਸ ਦਿਓ ਵੀ ਦੁਪੱਟਾ ਰੇਟ ਕਿੰਨੇ ਤੋਂ ਸ਼ੁਰੂ ਹੁੰਦਾਗਾ?
दुपट्टा हमारे पास सौ रुपये से लेके ढाई सौ तीन सौ रुपये तक ही है जी।
ਹੂੰ
बढ़िया बढ़िया से बढ़िया दुपट्टा मिलेगा आपको।
ਠੀਕ ਆ, ਠੀਕ ਹੈ। ਕੋਈ ਸ਼ਿਕਾਇਤ ਹੈ ਦੁਪੱਟਿਆਂ ਦੀ?
कोई शिकायत है वापस ले आना जी।
ਵਾਪਸ ਆ ਜਾਣਾ। ਕਲਰ ਵਗੈਰਾ ਸਾਰੇ ਹੋਣਗੇ?
सारे कलर सारे होंगे इसमें।
ਠੀਕ ਹੈ ਜੀ। ਅੱਜ ਵਾਲੀ ਵੈਰਾਈਟੀ ਦੱਸ ਦਿਓ ਫਿਰ, ਕੀ ਕੀ ਦਿਖਾਓਗੇ?
एक तो ये टेबी का दुपट्टा मिलेगा आपको सिर्फ डेढ़ सौ रुपये में, ठीक है जी।
ਠੀਕ ਹੈ, ਠੀਕ ਹੈ। ਟੈਬੀ ਦਾ ਦੁਪੱਟਾ ਜੀ ਸਿਰਫ ਡੇਢ ਸੌ ਰੁਪਈਏ 'ਚ।
एक ये प्योर शिफॉन का दुपट्टा है, ये भी आपको डेढ़ सौ रुपये में मिलेगा।
ਹਾਂ ਹਾਂਜੀ, ਠੀਕ ਆ।
एक ही मिलेगा आपको ऑर्गेन्जा का दुपट्टा, प्योर ऑर्गेन्जा दुपट्टा डेढ़ सौ रुपये में।
ਔਰਗੈਂਜੇ ਦਾ, ਠੀਕ। ਹਾਂਜੀ, ਵਿੱਚ ਛੋਟੀ ਛੋਟੀ ਡਾਟਸ ਨੇ, ਬੂਟੀ ਸਟਾਈਲ ਆ।
सारी।
ਇਹ ਸਾਰੇ ਡਾਈ ਤਾਂ ਹੋ ਜਾਣਗੇ।
हाँ जी, यहाँ सब डाइबल है।
ਹੂੰ
एक चीज़ मिलेगी आपको मसलिन, बहुत प्यारे दुपट्टा है, मसलिन का दुपट्टा प्लेन मिल जाएगा आपको, और क्या नाम है ये सेल्फ में भी मिलेगा।
ਹੂੰ ਮਸ਼ਲੀਨ ਦਾ ਦੁਪੱਟਾ। ਹੂੰ ਹੂੰ ਤੇ ਦੁਪੱਟਿਆਂ ਦੀ ਕੱਟ ਦੱਸੋ ਕਿੱਥੇ ਕਿੱਥੇ ਤੱਕ ਆ ਗਈ?
दुपट्टे की कट मिलेगी जी आपको लेके ढाई मीटर से तीन मीटर तक।
ਹੂੰ ਹਾਂ, ਇਹਨਾਂ ਦੀ ਜਿਹੜੀ ਕੱਟ ਹੁੰਦੀ ਆ ਬਾਈ, ਉਹ ਛੋਟੀ ਨਹੀਂ ਹੁੰਦੀ।
जी जी, ये देखो बहुत बढ़िया दुपट्टा है ये, क्या नाम है बम्बर के ऊपर है, शीमर बम्बर, बहुत प्यारी चीज़ है ये भी आपको डेढ़ सौ रुपये में दे रहे हैं।
ਆਹ ਦੇਖੋ ਕਿੱਡਾ ਦੁਪੱਟਾ। ਹਾਂ ਹਾਂ, ਦੇਖੋ ਜੀ, ਸ਼ਿਮਰ ਬੰਬਰ ਦਾ ਦੁਪੱਟਾ ਗਾ।
ये देखो पाँच सौ चार सौ से कम नहीं मिलेगा आपको, ये हमारी शॉप पे मिलेगा सिर्फ।
ਹਾਂ, ਬਹੁਤ ਸੋਹਣਾ ਦੁਪੱਟਾ। ਇਹ ਅੱਜ ਮੈਂ ਵੀ ਅੱਜ ਦੇਖਿਆ, ਪਹਿਲਾਂ ਹੈ ਨਹੀਂ ਸੀਗਾ ਇਹਨਾਂ ਕੋਲ ਇਹ ਵਾਲਾ ਦੁਪੱਟਾ।
एक ही मिलेगा चुनून का दुपट्टा, चारों तरफ इस पर लेस लगी हुई है जी, डेढ़ सौ रुपये में देंगे आपको।
ਹਾਂ ਹਾਂ, ਡੇਢ ਸੌ ਦੁਪੱਟਾ ਦੇਖੋ ਚਨੂਨ ਦਾ, ਫੋਰ ਸਾਈਡ ਇਹਦੇ ਗੋਲਡਨ ਉਹ ਲੱਗਿਆ ਹੋਇਆ।
ढाई मीटर तीन मीटर का दुपट्टा।
ਢਾਈ ਤੋਂ ਤਿੰਨ ਮੀਟਰ ਦੇ ਵਿੱਚ ਹੋਊਗਾ, ਛੋਟਾ ਨਹੀਂ ਹੋਣਾ, ਬਹੁਤ ਵੱਡਾ ਹੋਊਗਾ।
एक चीज़ें मिलेगी बम्बर बुट्टी,
ਆਹ ਦੇਖੋ, ਇਹ ਵੀ ਜਾਰਜੱਟ ਦੇ ਵਿੱਚ ਨੇਗੇ ਦੁਪੱਟੇ, ਬੰਬਰ ਦੇ ਵਿੱਚ।
बहुत प्यारी चीज़ है,
ਹਾਂ, ਬੈਂਬਰ ਕਹਿ ਦਿੰਦੇ ਨੇ ਜਾਰਜੱਟ ਨੂੰ।
ढाई मीटर तीन मीटर का दुपट्टा,
ਦੇਖੋ, ਆਹ ਆ ਇਹਦਾ ਆਊਗਾ ਪ੍ਰਿੰਟ, ਪਿਓਰ ਬੈਂਬਰ ਆ ਗਈ, ਕੋਈ ਸ਼ਿਕਾਇਤ ਨਹੀਂ ਹੋਊਗੀ ਬਈ, ਅਸੀਂ ਖੁਦ ਦੁਪੱਟੇ ਲੈ ਕੇ ਜਾਂਦੇ ਆ ਸ਼ਾਪ ਤੋਂ।
प्योर बम्बर होएगी बढ़िया चीजें मिलेगी। शिमर
ਸ਼ਾਈਨ ਵਾਲੀ ਵਿੱਚ ਲਾਈਨਿੰਗ ਹੋਊਗੀ।
शिमर जॉर्जेट दुपट्टा, बहुत बढ़िया दुपट्टा है, पन्ना देखो कितना बड़ा है इसका।
ਪਣੇ ਦੇਖੋ ਤੁਸੀਂ, ਚੈੱਕ ਕਰੋ, ਪਣਾ ਦੇਖੋ ਦੁਪੱਟੇ ਦਾ ਕਿੱਡਾ ਚੌੜਾ ਗਾ। ਦੇਖੋ, ਐਡੇ ਚੌੜੇ ਦੁਪੱਟੇ ਆਪਾਂ ਨੂੰ ਆਮ ਦੁਕਾਨਾਂ ਤੋਂ ਨਾਰਮਲ ਨਹੀਂ ਮਿਲਦੇ।
एक ही मिलेगी आपको चुनून,
ਇਹ ਹੈਗਾ ਚਨੂਨ ਦਾ, ਫੋਰ ਸਾਈਡ ਬਾਰਡਰ ਆ ਇਹਦੇ, ਕਲਰ ਸਾਰਿਆਂ ਨੂੰ ਹੋਊਗਾ, ਕੋਈ ਸ਼ਿਕਾਇਤ ਨਹੀਂ ਆਊਗੀ। ਦੇਖੋ ਇਹ ਵੀ ਕਿੰਨਾ ਸੋਹਣਾ ਗਾ, ਤੇ ਕੱਟ ਢਾਈ ਤੋਂ ਉੱਤੇ ਹੀ ਮਿਲੂ, ਥੱਲੇ ਨਹੀਂ ਹੈ।
ढाई मीटर तीन मीटर मिलेगा जी।
ਹਾਂ,
एक ही मिलेगी बम्बर, बम्बर बुट्टी है, बहुत बढ़िया दुपट्टा, फोर साइड दुपट्टा है, ये देखो
ਆਹ ਬੈਂਬਰ ਦੇ ਵਿੱਚ ਡਿਜ਼ਾਈਨ ਆ ਦੇਖੋ। ਹਾਂ, ਇਹ ਵੀ ਨਵਾਂ ਆਇਆ, ਪਹਿਲਾਂ ਮੈਂ ਦੇਖਿਆ ਨਹੀਂ ਸੀ, ਅੱਜ ਇਹਨਾਂ ਦੇ ਦੇਖਿਆ ਇਹ ਵੀ।
बहुत प्यारी चीज है।
ਇਹਦਾ ਕੀ ਰੇਟ ਹੈਗਾ?
डेढ़ सौ रुपये में देंगे जी आपको।
ਡੇਢ ਡੇਢ ਸੌ ਦੇ, ਦੋ ਸੌ ਦੇ, ਹੱਦ ਤਿੰਨ ਸੌ ਦੇ ਆਹ ਰੇਟ ਆ ਬਾਈ ਇਹਨਾਂ ਦੇ ਦੁਪੱਟਿਆਂ ਦਾ।
बढ़िया बर्बरी का दुपट्टा आपको पाँच सौ चार सौ कम नहीं मिलेगा।
ਹਾਂ,
हमारे पास आपको ढाई सौ रुपये का दुपट्टा मिलेगा। पन्ना देखो कितना बड़ा है, सेल्फ में भी है और प्लेन में भी है, प्योर बर्बरी है,
ਇਹ ਪਿਓਰ ਬਰਬਰੀ ਹੈ, ਜਿਹੜੇ ਆਪਾਂ ਨੂੰ ਦੁਕਾਨਾਂ ਤੋਂ ਪੰਜ ਪੰਜ ਸੌ ਦੇ ਮਿਲਦੇ ਨੇ। ਇਹਨਾਂ ਕੋਲੇ ਕਿੰਨੇ ਦਾ ਬਾਈ ਇਹ?
ढाई सौ रुपये का
ਢਾਈ ਸੌ ਦਾ ਪਿਓਰ ਬਰਬਰੀ, ਦੇਖੋ ਕਿੰਨਾ ਘੈਂਟ ਹੈਗਾ। ਤੇ ਪਣੇ ਬਹੁਤ ਵੱਡੇ ਹੁੰਦੇ ਨੇ, ਪਣਿਆਂ ਵਾਲੀ ਕੋਈ ਫਿਕਰ ਨਾ ਕਰਿਓ, ਤੇ ਇਹਦੀ ਲੰਬਾਈ ਬਥੇਰੀ ਹੁੰਦੀ ਆ ਇਹਨਾਂ ਦੀ।
एक जो होगा साटन पट्टी शिमर,
ਹਾਂ, ਸਾਟਨ ਪੱਟੀ ਸ਼ਿਮਰ ਇਹ ਇਹਦੇ ਚ ਨਾ।
बहुत प्यारी चीज है। इस पर आप जैसा मर्जी कलर कराओ, जैसा कलर
ਹਾਂ ਹਾਂ, ਆ ਇਹਦੇ ਥੱਲੇ ਸਾਟਨ ਦਾ ਹੁੰਦਾ ਬਾਰਡਰ ਹੁੰਦਾ ਜਿਹੜਾ, ਇਹ ਸ਼ਿਮਰ ਦੇ ਵਿੱਚ ਆ, ਸ਼ਾਈਨ ਹੋਊਗੀ ਦੁਪੱਟੇ ਦੇ ਵਿੱਚ, ਸ਼ਾਈਨ ਆਊਗੀ।
जैसा कलर कराओगे ऐसे कलर की शाइनिंग आएगी सूट पे, बहुत प्यारी।
ਹਾਂ, ਇਹ ਕਿੰਨੇ ਦਾ? ਇਹ ਵੀ ਡੇਢ ਸੌ ਦਾ।
डेढ़ सौ में देंगे जी।
ਡੇਢ ਸੌ ਦਾ ਦੇਖੋ ਜੀ, ਇਹ ਵੀ ਡੇਢ ਸੌ ਦਾ।
एक चीज़ मिलेगी।
ਬਹੁਤ ਵੈਰਾਈਟੀ ਆ ਬਾਈ ਇਹਨਾਂ ਦੇ ਦੁਪੱਟਿਆਂ ਦੀ, ਕਲੈਕਸ਼ਨ ਬਹੁਤ ਜ਼ਿਆਦਾ ਆ। ਵੱਡੇ ਵੱਡੇ ਥਾਨ ਪਏ ਨੇ ਦੁਪੱਟਿਆਂ ਦੇ ਵਿੱਚ।
लो जी, ये देखो फोर साइड दुपट्टा है, बहुत बड़ी चीज़ है, देखो गोल्डन, बहुत प्यारी चीज़ है।
ਆਹ ਦੇਖੋ, ਜਿਵੇਂ ਗੋਲਡਨ ਦੇ ਵਿੱਚ ਲੈਣਾ, ਥੋੜਾ ਜਿਹਾ ਹੈਵੀ ਦੇ ਵਿੱਚ ਰੱਖਣਾ ਤੁਸੀਂ, ਆਹ ਵੀ ਕਿੰਨਾ ਸੋਹਣਾ ਦੇਖੋ। ਇਹਦਾ ਰੇਟ ਦੇਖ ਲਓ ਜੀ, ਡੇਢ ਡੇਢ ਸੌ ਦੇ ਦੁਪੱਟੇ ਨੇ ਇਹ।
डेढ़ सौ रुपये मिल जाएंगे जी, बहुत प्यारी चीज़ है।
ਦੁਪੱਟਾ ਦੇਖੋ ਕਿੱਡਾ ਵੱਡਾ, ਨਾਲੇ ਸਾਰੇ ਡੇਢ ਡੇਢ ਸੌ ਦੇ ਨੇਗੇ ਇਹ ਦੁਪੱਟੇ। ਜਿਹੜੀਆਂ ਬੁਟੀਕ ਵਾਲੀਆਂ ਭੈਣਾਂ ਨੇ ਜਰੂਰ ਵਿਜ਼ਿਟ ਕਰਿਓ ਬਾਈ ਹੁਣੀਆਂ ਕੋਲੇ। ਕੰਟੈਕਟ ਨੰਬਰ ਮੈਂ ਤੁਹਾਨੂੰ ਦੱਸਤਾ, ਐਡਰੈਸ ਵਗੈਰਾ ਕਾਰਡ ਤੇ ਮੈਂਸ਼ਨ ਹੋਇਆ ਵਿਆ। ਹੁਣ ਨਾ ਕੋਈ ਵੀ ਕਿਉਂ ਵੀ ਐਡਰੈਸ ਨਹੀਂ ਦੱਸਿਆ, ਆ ਨਹੀਂ ਦੱਸਿਆ। ਹੁਣ ਤੁਹਾਨੂੰ ਮੈਂ ਸਾਰਾ ਕੁਝ ਸਪੈਸ਼ਲ ਇਹਨਾਂ ਦੀ ਦੁਕਾਨ ਤੇ ਹੀ ਆਏ ਆਪਾਂ ਅੱਜ ਪਹਿਲਾਂ।
हमारे पास और गंजा मिलेगा प्लेन विस्कोस वाला बढ़िया में डेढ़ सौ में देंगे।
ਦੇਖ ਲਓ, ਔਰਗੈਂਜੇ ਦਾ ਪਿਓਰ ਵਾਲਾ ਦੁਪੱਟਾ ਵੀ ਡੇਢ ਸੌ ਦਾ ਇੱਥੇ, ਦੇਖ ਲਓ।
इसमें प्योर चुनून मिलेगी।
ਦੁਕਾਨਾਂ ਤੇ ਨਹੀਂ ਮਿਲਦੇ ਬਾਈ।
एक ये हाफ प्योर जर्मन वाली हाफ प्योर होएगी जी।
ਜਰਮਨ ਵਾਲੀ,
हाँ जी हाँ, बाजार में ढाई सौ रुपये का दुपट्टा है, हमारे पास डेढ़ सौ में है।
ਜਰਮਨ ਵਾਲੀ ਇਹ ਹਾਫ ਪਿਓਰ ਆ ਕਹਿੰਦੇ, ਸਾਡੇ ਕੋਲੇ ਡੇਢ ਸੌ ਦਾ, ਬਾਜ਼ਾਰ ਦੇ ਵਿੱਚ ਢਾਈ ਸੌ ਦਾ। ਪਿਓਰ ਸੱਚੀ ਹੀ ਬਹੁਤ ਸੋਹਣੀ ਆ ਬਾਈ, ਕੋਈ ਸ਼ੱਕ ਨਹੀਂ ਹੈਗਾ।
एक ही मिलेगी प्योर चुनून, डेढ़ सौ में दुपट्टा।
ਦੇਖ ਲਓ, ਆਹ ਹੈਗੀ ਆ ਪਿਓਰ ਚਨੂਨ, ਡੇਢ ਸੌ ਦੇ ਵਿੱਚ ਦੁਪੱਟਾ। ਪਿਓਰ ਚਨੂਨ ਆ ਇਹ, ਜਿਹੜੇ ਆਪਾਂ ਨੂੰ ਸੱਤ ਸੱਤ ਸੌ ਦੇ ਦੁਪੱਟੇ ਦਿੰਦੇ ਨੇ ਦੁਕਾਨਾਂ ਵਾਲੇ, ਉਹੀ ਚੀਜ਼ ਆ ਇਹ।
एक चीज़ मिलेगी आपको सेल्फ में।
ਆਹ ਦੇਖੋ ਸੈਲਫ ਦੇ ਵਿੱਚ, ਇਹ ਵੀ ਡੇਢ ਸੌ ਦਾ।
हाँ जी हाँ, डेढ़ सौ में सर।
ਆਹ ਹੈਗਾ ਸੈਲਫ ਦੇ ਵਿੱਚ, ਇਹਦੇ ਵਿੱਚ ਗੋਲਡਨ ਦਾ ਟੱਚ ਆ ਥੋੜਾ ਜਿਹਾ, ਇਹ ਵੀ ਡੇਢ ਸੌ ਦਾ। ਦੁਪੱਟੇ ਦੇਖੋ, ਚੈੱਕ ਕਰੋ ਬਾਈ।
और आपको फुल चनून चाहिए प्योर में, बाजार के रेट बारह सौ के, हमारे पास साढ़े छः सौ रुपये का है।
ਹੂੰ ਹਾਂ, ਜਿਹੜੀ ਆਪਾਂ ਪਿਓਰ ਚਨੂਨ ਆਗੀ, ਬਾਜ਼ਾਰ ਦੇ ਵਿੱਚ ਬਾਰਾਂ ਸੌ ਪੰਦਰਾਂ ਸੌ ਦੇ ਵੀ ਦਿੰਦੇ ਨੇ ਦੁਪੱਟੇ, ਇਹਨਾਂ ਕੋਲੇ ਸਾਢੇ ਛੇ ਸੌ ਦਾ ਇਹ ਵਾਲਾ ਦੁਪੱਟਾ, ਪਿਓਰ ਚਨੂਨ ਜਿਹੜੀ ਇੱਕ ਨੰਬਰ ਵਾਲੀ ਹੁੰਦੀ ਹੈਗੀ।
ये देखो प्योर चनून मिलेगी।
ਤੇ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ,
एक ही मिलेगी। लो ये होगी कमल चनून,
ਬਹੁਤ ਸੋਹਣੀ। ਅੱਛਾ, ਕਮਲ ਚਨੂਨ ਦਾ ਕਿੰਨੇ ਦਾ?
कमल चनून का साढ़े चार सौ रुपये का, बाजार के रेट बारह सौ रुपये के हैं इसके।
ਆਹ ਦੇਖੋ ਜੀ, ਜਿਹੜੀ ਕਮਲ ਚਨੂਨ ਕਹਿੰਦੇ ਆ, ਸਾਢੇ ਚਾਰ ਸੌ ਦਾ ਦੁਪੱਟਾ ਹੈਗਾ ਇਹਦਾ।
मोहर लगी हुई मिलेगी मीटर मीटर पर।
ਹਾਂ, ਮੋਹਰ ਲੱਗੀ ਹੋਈ ਮਿਲੂਗੀ ਬਾਈ ਤੁਹਾਨੂੰ। ਮੋਹਰ ਮੋਹਰ ਜਿਹੜੇ ਪਿਓਰ ਹੋਣਗੇ ਸਾਰਿਆਂ ਤੇ ਮੋਹਰ ਲੱਗੀ ਹੋਈ ਹੋਊਗੀ।
चलो प्योर कमल चनून।
ਆਹ ਦੇਖੋ ਕਮਲ ਦੀ ਇਹ ਮੋਹਰ ਲੱਗੀ ਹੋਈ ਆ ਬਾਈ, ਮੋਹਰ ਲੱਗੀ ਹੋਈ ਦੁਪੱਟਿਆਂ ਤੇ ਮਿਲੂਗੀ ਤੁਹਾਨੂੰ। ਕਮਲ ਚਨੂਨ, ਪਿਓਰ ਕਮਲ ਚਨੂਨ ਦੇ ਦੁਪੱਟੇ ਨੇਗੇ।
इस तरह के पट्टी वाले सुकून के दुपट्टे मिल जाएंगे।
ਆਹ ਦੇਖੋ ਸ਼ਪੂਨ ਦੇ ਜਿਹੜੇ ਪੱਟੀ ਵਾਲੇ ਹੁੰਦੇ ਨੇ,
ये चीज़ें मिलेगी। ये देखो
ਇਹ ਵੀ ਸਾਰੇ ਡੇਢ ਡੇਢ ਸੌ ਦੇ ਨੇਗੇ। ਅਦੇ ਆਹ ਬਹੁਤ ਸੋਹਣੇ, ਆਹ ਜਿਹੜੀ ਪਿਓਰ ਆ ਨਾ, ਇਹ ਬਹੁਤ ਸੋਹਣੀ, ਅਸੀਂ ਵੀ ਲੈ ਕੇ ਗਏ ਆ ਨਾਲ ਦੇ ਦੁਪੱਟੇ, ਇਹ ਵੀ ਡੇਢ ਡੇਢ ਸੌ ਦੇ। ਆਹ ਕਿੰਨੇ ਸੋਹਣੇ ਨੇ, ਆਹ ਵੀ ਡੇਢ ਡੇਢ ਸੌ ਦੇ ਨੇ ਬਾਈ, ਦੇਖ ਲਓ। ਦੁਪੱਟਿਆਂ ਦੀ ਵੈਰਾਈਟੀ ਤੁਸੀਂ ਦੇਖਦੇ ਥੱਕ ਜਾਓਗੇ, ਇਹਨਾਂ ਕੋਲੇ ਬਹੁਤ ਜ਼ਿਆਦਾ ਹੈਗੀ।
बहुत वैरायटी है हमारे पास में, बहुत
ਆਹ ਹੈਗਾ ਜਿਹੜਾ ਆਪਾਂ ਸਾਈਡ ਤੇ ਥੋੜਾ ਜਿਹਾ ਬਾਰਡਰ ਆ ਗੋਲਡਨ ਦਾ, ਇਹ ਵੀ ਦੇਖੋ ਵੀ ਪਿਓਰ ਆ ਗਈ, ਪੂਰਾ ਪਿਓਰ ਦੁਪੱਟਾ ਗਾ।
एक चीज़ ये दिखा रहा हूँ आपको, और गंजा और गंजा लाइनिंग।
ਆਹ ਦੇਖੋ, ਥਾਨਾਂ ਦੇ ਥਾਨ ਨੇ। ਔਰ
बाजार के रेट इसके पाँच सौ रुपये के, हमारे पास सिर्फ ढाई सौ रुपये का।
ਢਾਈ ਸੌ ਕਾ ਔਰਗੈਂਜ਼ਾ ਲਾਈਨਿੰਗ ਵਾਲਾ ਢਾਈ ਸੌ ਦਾ ਦੁਪੱਟਾ ਜੀ, ਦੇਖ ਲਓ।
डेढ़ सौ दुपट्टा कोई भी ले।
वो दुपट्टा तो
ਢਾਈ ਸੌ ਦਾ ਦੁਪੱਟਾ ਇਹ ਔਰਗੈਂਜ਼ਾ ਲਾਈਨਿੰਗ ਵਾਲਾ।
केड़ा पाना जी, दो दुपट्टे, ये तो इनके दुपट्टे हैं।
ਚੈੱਕ ਕਰੋ ਕਿੰਨਾ ਸੋਹਣਾ ਹੈਗਾ ਇਹ ਵੀ।
इस तरह के बम्बर के ऊपर दुपट्टे मिल जाएंगे।
नहीं नहीं,
ਇਹ ਵੀ ਬੈਂਬਰ ਦੇ ਨੇ। ਨੀਚੇ ਕਰੋ ਜੀ ਵੀਡੀਓ ਬੜੀ।
इनके दुपट्टे लाए तो नहीं भाई।
बम्बर जॉर्जेट,
ਆਹ ਹੈਗੇ ਬੈਂਬਰ ਦੇ ਦੁਪੱਟੇ, ਦੇਖੋ ਇਹ ਚ ਪ੍ਰਿੰਟ ਕਿੰਨਾ ਸੋਹਣਾ ਹੈਗਾ।
इस तरह के सब प्रिंट मिलेंगे हमारे पास में, बहुत बढ़िया चीज़ है।
ਇਹ ਵੀ ਇਹੀ ਰੇਟ ਆ ਜੀ?
हाँ जी, डेढ़ डेढ़ सौ में देंगे आपको।
ਇਹ ਵੀ ਡੇਢ ਡੇਢ ਸੌ ਦਾ। ਇੱਕ ਪ੍ਰਿੰਟ ਆ ਆ ਗਿਆ ਡਿਜ਼ਾਈਨ ਇਹਦੇ ਵਿੱਚ, ਇਹ ਵੀ ਡੇਢ ਸੌ ਦਾ ਜੀ। ਚੈੱਕ ਕਰਦੇ ਜਾਇਓ। ਆਹ ਬਹੁਤ ਸੋਹਣਾ ਦੁਪੱਟਾ ਲੱਗਿਆ।
पाने जी दुपट्टे आपके
ਆਹ ਨਵੇਂ ਆਏ ਲੱਗਦੇ ਆ।
एक ये है शिमर का दुपट्टा, बम्बर शिमर का।
ये वाले तो चुपके थे, आपने ये भी लेना।
ਇਹ ਚ ਸ਼ਾਈਨ ਐਜ਼ it is ਰਹੂਗੀ।
हाँ जी, यहाँ डाई करा के जी शाइनिंग आएगी इसकी।
टेपी पर लेने देखिए
ये भी वहाँ पे रखी हुई है, कोने पे रखी हुई है।
ਜਿਹੜਾ ਆਹ ਵਾਲਾ ਸੀਗਾ ਜੀ।
ये वाला दिखा दिया आपको।
ਹੂੰ, ਅੱਛਾ, ਇਹ ਉਸੇ ਚ ਹੀ ਆ। ਠੀਕ ਆ, ਠੀਕ ਆ, ਠੀਕ।
टेबी भी दिखाता हूँ आपको, टेबी का भी मिलेगा आपको।
डेढ़ सौ
टेबी का दुपट्टा बाजार के रेट ढाई सौ तीन सौ रुपये का, हमारे पास डेढ़ सौ में मिलेगा आपको।
ਇਹ ਪਿਓਰ ਟੇਪੀ ਆ।
हाँ जी, प्योर टेबी है।
ਹੂੰ, ਇਹ ਵੀ ਸੋਹਣਾ ਹੈ ਦੁਪੱਟਾ। ਇਹਨਾਂ ਦੇ ਮਾਰਨ ਸਾਰਿਆਂ ਦੇ ਕੈਮਰਾ।
लाइनिंग के लिए दो मिनट रुकना पड़ा।
लाओ
ਕੋਈ ਗੱਲ ਨਹੀਂ, ਮੈਂ ਚੁੱਕ।
चिनून इधर पे ये चिनून तो बात है
नहीं जाने
ਹੂੰ,
वजह निकाल दिए।
ਉਹ ਕਲਰ ਚ ਨੇ, ਉਹ ਦੁਪੱਟੇ ਆ ਵੀ
ਉਹ ਲਾਈਨਿੰਗ ਹੈ।
ये तो लाइन सब लाइनिंग मिलेगी, फुल वेल की बिमल वाली लाइनिंग है, चालीस रुपये मीटर।
ਜਿਹੜੇ ਹੇਠਾਂ ਪਏ, ਜਿਹੜੇ ਉਹ ਹੇਠਾਂ ਇਹ ਦੁਪੱਟੇ ਨੇ।
और ये भी सूट है, ये प्योर, हाँ जी प्योर क्रेप मिलेगी, छः मीटर सूट आएगा छः सौ रुपये में।
ਇਹ ਪਲੇਨ ਪਲੇਨ। ਹੂੰ ਹੂੰ ਪਿਓਰ ਕਰੇਪ ਦਾ।
हाँ जी, तीन तीन मीटर के दो पीस आएंगे, सारी प्योर चनून करीब लगी हुई है।
ਅੱਛਾ।
इसमें आपको प्योर साटन मिल जाएगी, जिम्मी चू मिल जाएगी और बरबरी प्रिंट में मिल जाएगी आपको, प्लेन क्या नाम है मसलिन मिल जाएगी।
ਹੂੰ ਹੂੰ ਅੱਛਾ, ਇਹ ਮਸਲੀਨ ਆਗੀ।
हाँ जी, ये किंग खाब है,
ਹਾਂ, ਕੀ ਖਾਬ ਦਾ ਰੇਟ?
पाँच सौ रुपये का सूट।
ਪੰਜ ਸੌ ਰੁਪਏ का सूट।
मसलिन का भी पाँच सौ का, बरबरी का भी पाँच सौ का।
ਅੱਛਾ।
ला यो दुपट्टे उठा के यहाँ यहाँ से उठाए थे ना,
ये ये थान था,
यहाँ रखा था।
ਹਾਂ, ਇੱਥੋਂ ਇੱਥੋਂ ਚੱਕਿਆ ਸੀ ਇੱਥੋਂ।
नीचे ही होंगे ले
पच्चीस मीटर का थान था ये।
आयु ही होगा फिर ये अलग ही।
मेन देखना, कहीं गलती लग जाएगी। हाँ, मैं है वो है दुपट्टा उधर पड़ा।
ਬਣਾ ਦੇ।
ਆ ਮੈਕ ਫੜਿਓ।
ये वाला थान नहीं है, मैं इनका ये वाला है।
थान तो खुला हुआ पड़ा।
ਮੈਂ ਕੱਚ ਨਹੀਂ ਕਰਤੀ।
ਉਹ ਗਿੱਲੀ ਜਿਹੀ ਤਾਂ ਪਾਈ ਨਹੀਂ ਸੀ।
दुपट्टे गिन के डाले।
ਕਿ ਉਹਦਾ ਕੋਈ ਚੱਕਰ।